ਜੋ ਅਸੀਂ ਦਿਹਾੜਾ ਮਨਾ ਰਹੇ ਹਾਂ, ਉਹਦੇ ਪ੍ਰਤੀ ਸਾਰੇ ਨਗਰ ਨਿਗਮ, ਪੁਲਿਸ ਮਹਿਕਮਾ, ਸਾਰੇ ਡੀਐਸਪੀ ਸਾਹਿਬ, ਸਾਰੇ ਅਸੀਂ ਰਲ ਕੇ ਉਹ ਕੋਈ ਦਿੱਕਤ ਨਾ ਆਵੇ ਜਦੋਂ ਮਹਾਰਾਜ ਦਾ ਸਰੂਪ ਆਵੇ, ਉਹਦੇ ਲਈ ਦੇਖ ਰਹੇ ਹਾਂ। ਜੋ ਜੋ ਕੰਮ ਕਰਾਉਣ ਵਾਲਾ ਵਾ, ਦੋਨੇ ਮਹਿਕਮੇ, ਕਾਰਪੋਰੇਸ਼ਨ, ਜੁਆਇੰਟ ਕਮਿਸ਼ਨਰ ਸਾਹਿਬ ਵੀ ਸਾਡੇ ਨਾਲ ਆ, ਸਾਰੇ ਨਾਲ ਲੱਗ ਕੇ ਅਸੀਂ ਇਹ ਸਾਰਾ ਰੂਟ ਦੇਖ ਰਹੇ ਹਾਂ। ਜਿੱਧਰੋਂ ਆਉਣਾ ਵਾ, ਉੱਥੇ ਕੋਈ ਦਿੱਕਤ ਨਾ ਆਵੇ, ਉਹਨੂੰ ਪਹਿਲਾਂ ਹੀ ਉਹਦਾ ਇੰਤਜ਼ਾਮ ਕਰ ਰਹੇ ਹਾਂ।
ਸਫਾਈਆਂ ਵੀ ਕੀਤੀ ਜਾ ਰਹੀ ਇਲਾਕੇ ਦੇ?
ਦੇਖੋ, ਇਹ ਤਾਂ ਜ਼ਰੂਰੀ ਹੈ, ਸਫਾਈਆਂ ਤਾਂ ਅੱਗੇ ਵੀ ਹੁੰਦੀਆਂ, ਪਰ ਮਹਾਰਾਜ ਦੇ ਹੁਣ ਪ੍ਰਕਾਸ਼ ਦਿਹਾੜੇ ਦੇ ਉੱਤੇ ਅਸੀਂ ਸਾਰੇ ਹੀ ਟੋਟਲ ਮਹਿਕਮੇ ਵਾਲੇ ਜਿਹਦਾ ਜੋ ਜੋ ਕੰਮ ਆ, ਜਿਹਦੀ ਜੋ ਜੋ ਡਿਊਟੀ ਆ, ਉਹ ਨਿਭਾ ਰਹੇ ਆ।
350 ਸਾਲਾ ਮਹਾਰਾਜ ਦਾ ਹੀ ਜਿਹੜਾ ਫੰਕਸ਼ਨ ਹੈ, ਉਸ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਪ੍ਰਸ਼ਾਸਨ ਅਤੇ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਵਚਨਬੱਧ ਹੈ ਕਿ ਬਿਲਕੁਲ ਸਮੂਥ ਤਰੀਕੇ ਨਾਲ ਇਹ ਸਾਰਾ ਫੰਕਸ਼ਨ ਸਾਡੇ ਵੱਲੋਂ ਕਰਾਇਆ ਜਾਵੇ।
ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰਸ਼ਾਸਨ ਤੇ ਐਮਐਲਏ ਸਾਹਿਬਾਨ ਇਹ ਕਈ ਦਿਨਾਂ ਤੋਂ ਇੱਥੇ ਸੰਗਤ ਦੀ ਸੇਵਾ ਵਿੱਚ ਲੱਗੇ ਹੋਏ ਨੇ। ਇਹ ਮਹਾਰਾਜ ਦੀ ਕਿਰਪਾ ਹੈ ਇਹਨਾਂ ਤੇ, ਤੇ ਸੱਚੇ ਪਾਤਸ਼ਾਹ ਹੋਰ ਵੀ ਕਿਰਪਾ ਬਣਾ ਕੇ ਇਹਨਾਂ ਤੋਂ ਸੇਵਾ ਲੈਂਦੇ ਰਹਿਣ। ਇਹ ਜਿਹੜਾ ਕੱਲ੍ਹ ਨਗਰ ਕੀਰਤਨ ਆ ਰਿਹਾ ਹੈ, ਉਹਦੇ ਵਿੱਚ ਸੰਗਤਾਂ ਨੂੰ ਬੇਨਤੀ ਹੈ ਕਿ ਹੱਥ ਜੋੜ ਕੇ ਕਿ ਆਓ, ਵੱਧ ਚੜ੍ਹ ਕੇ ਇਸ ਨਗਰ ਕੀਰਤਨ 'ਚ ਸ਼ਮੂਲੀਅਤ ਕਰੀਏ ਅਤੇ ਗੁਰੂ ਸਾਹਿਬ ਜੀ ਨੂੰ ਨਤਮਸਤਕ ਹੋ ਕੇ ਆਪਣਾ ਜੀਵਨ ਸਫਲਾ ਕਰੀਏ।
ਸਿਕਿਉਰਿਟੀ ਦਾ ਵੀ ਇੰਤਜ਼ਾਮ ਕੀਤਾ ਜਾ ਰਿਹਾ, ਨਾਲ ਐਮਐਲਏ ਸਾਹਿਬ ਖੜੇ ਆ, ਪੁਲਿਸ ਮਹਿਕਮਾ ਵੀ ਖੜੇ ਆ।
ਦੇਖੋ ਜੀ, ਹਰ ਤਰ੍ਹਾਂ ਦਾ ਸਹਿਯੋਗ ਪ੍ਰਸ਼ਾਸਨ ਵੀ ਕਰ ਰਿਹਾ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਤੇ ਐਮਐਲਏ ਸਾਹਿਬਾਨ ਦਾ ਦਿਨ ਰਾਤ ਤੁਹਾਡੇ ਸਾਹਮਣੇ ਆ, ਸੜਕਾਂ ਕਿੰਨਾ ਕੁਝ, ਸਾਰਾ ਕੁਝ, ਹਰ ਕੰਮ ਜਿਹੜਾ ਉਹ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਢੰਗ ਨਾਲ ਹੋ ਰਿਹਾ।